ਪੂਜਾ ਜਿਹੜੀ ਆ ਉਹ ਕੀਤੀ ਜਾ ਰਹੀ ਆ ਪਹਿਲਾਂ, ਔਰ ਤੁਸੀਂ ਦੇਖ ਪਾ ਰਹੇ ਹੋ ਸ਼ੁਰੂਆਤ ਜਿਹੜੀ ਆ ਇਹ ਤੀਆਂ ਦੇ ਪ੍ਰੋਗਰਾਮ ਦੀ ਇੱਥੋਂ ਪੂਜਾ ਕਰਕੇ ਕੀਤੀ ਜਾਏਗੀ। ਇਹ ਵੀ ਇੱਕ ਮਾਨਤਾ ਹੈਗੀ ਆ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਜਿੰਨੇ ਵੀ ਇਸ ਵਕਤ ਇਸ ਮੌਕੇ ਤੇ ਆਏ ਹੋਏ ਨੇ, ਉਹ ਤੁਹਾਨੂੰ ਅਸੀਂ ਆਪਣੇ ਕੈਮਰੇ ਦੇ ਵਿੱਚ ਜਿਹੜਾ ਦਿਖਾਈਏ। ਔਰ ਤੁਸੀਂ ਦੇਖ ਪਾ ਰਹੇ ਹੋ, ਪੂਜਾ ਪਾਠ ਪੂਜਾ ਕਰਨ ਦੇ ਉਪਰੰਤ ਜਿਹੜਾ ਆ ਇੱਥੋਂ ਇਹ ਜਾਗੋ ਲੈ ਕੇ ਜਾਣਗੇ। ਔਰ ਇਹ ਜਿਹੜੀ ਜਾਗੋ ਲੈ ਕੇ ਜਾਣਗੇ, ਇਸ ਤੋਂ ਆ ਜਾਗੋ ਤੁਸੀਂ ਦੇਖ ਪਾ ਰਹੇ ਹੋ, ਜਾਗੋ ਦੀ ਤਿਆਰੀ ਕੀਤੀ ਜਾ ਰਹੀ ਆ। ਇੱਥੋਂ ਜਾਗੋ ਜਦੋਂ ਪੂਰੇ ਪਿੰਡ ਦੇ ਵਿੱਚੋਂ ਘੁੰਮਦੇ ਹੋਏ ਬਸ ਆਪਣੇ ਸਰਕਾਰੀ ਸਕੂਲ, ਜਿੱਥੇ ਕਿ ਇਹ ਤੀਆਂ ਦਾ ਪ੍ਰੋਗਰਾਮ ਕੀਤਾ ਜਾਣਾ ਆ, ਸਰਕਾਰੀ ਸਕੂਲ ਦੇ ਵਿੱਚ ਫਿਰ ਇਸ ਤੋਂ ਬਾਅਦ ਇਹ ਜਾਣਗੇ, ਜਿੱਥੇ ਕਿ ਤੀਆਂ ਦਾ ਪ੍ਰੋਗਰਾਮ ਹੋਏਗਾ। ਸਾਡੀ ਕੋਸ਼ਿਸ਼ ਹੋਏਗੀ ਜਿੰਨੇ ਵੀ ਇੱਥੇ ਆ ਚੁੱਕੇ ਨੇ, ਫਿਲਹਾਲ ਜਿਹੜਾ ਹੈ ਇਸ ਵਕਤ ਅਸੀਂ ਖੜੇ ਹੈਗੇ ਆ ਆਂਗਣਵਾੜੀ ਸੈਂਟਰ ਦੇ ਵਿੱਚ, ਔਰ ਅਸੀਂ ਫੁਲਕਾਰੀ, ਔਰਤ ਦਾ ਗਹਿਣਾ, ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਤੁਹਾਨੂੰ ਪੂਰੀ ਰਿਕਾਰਡਿੰਗ ਅਸੀਂ ਦਿਖਾਵਾਂਗੇ ਥੋੜੇ ਸਮੇਂ ਦੇ ਵਿੱਚ। ਪੂਰੀ ਦੀ ਪੂਰੀ ਰਿਕਾਰਡਿੰਗ ਤੁਸੀਂ Nawanshahr Doaba YouTube channel ਦੇ ਉੱਪਰ ਦੇਖ ਪਾਓਗੇ। ਗਰਮੀ ਨੂੰ ਦੇਖਦੇ ਹੋਏ ਪੂਰਾ ਪ੍ਰਬੰਧ ਜੋ ਆ ਇਸ ਮੌਕੇ ਤੇ ਕੀਤਾ ਗਿਆ ਆ। ਔਰ ਔਰ ਪੀਂਘਾਂ ਝੂਟ ਰਹੇ ਨੇ। Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ। ਜਾਗੋ ਜਿਹੜੀ ਆ ਇੱਥੋਂ ਇਸ ਤੋਂ ਬਾਅਦ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਜਾਏਗੀ। ਕਿੱਧਰ ਨੂੰ? ਜਾਗੋ ਤੋਂ ਬਾਅਦ ਜੋ ਤੀਆਂ ਦਾ ਪ੍ਰੋਗਰਾਮ ਹੈ ਸਰਕਾਰੀ ਹਾਈ ਸਕੂਲ ਦੇ ਵਿੱਚ ਜਿਹੜਾ ਉਹ ਸ਼ੁਰੂ ਹੋ ਜਾਵੇਗਾ। Nawanshahr Doaba YouTube channel ਦੀ ਕੋਸ਼ਿਸ਼ ਹੈ ਕਿ ਤੁਹਾਨੂੰ ਪੂਰੇ ਦਾ ਪੂਰਾ ਪ੍ਰੋਗਰਾਮ ਜਿਹੜਾ ਆ ਉਹ ਦਿਖਾਇਆ ਜਾਵੇ। ਇਸ ਤੋਂ ਬਾਅਦ ਦੇ ਵਿੱਚ ਸਕੂਲ ਦੇ ਵਿੱਚ ਪ੍ਰੋਗਰਾਮ ਜਿਹੜਾ ਆ ਇਹ ਸ਼ੁਰੂ ਹੋ ਜਾਵੇਗਾ। ਹੁਣ ਪੂਰੇ ਪਿੰਡ ਦੇ ਵਿੱਚ ਜਾਗੋ ਘੁੰਮੇਗੀ। ਉਸ ਤੋਂ ਬਾਅਦ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਜਿਹੜਾ ਪ੍ਰੋਗਰਾਮ ਹੈਗਾ ਹੈ ਤੀਆਂ ਦਾ ਆ, ਇਹ ਕੀਤਾ ਜਾਏਗਾ। ਔਰ Nawanshahr Doaba YouTube channel ਦੀ ਪੂਰੀ ਕੋਸ਼ਿਸ਼ ਹੋਏਗੀ ਕਿ ਤੁਹਾਨੂੰ ਪੂਰੇ ਦਾ ਪੂਰਾ ਪ੍ਰੋਗਰਾਮ ਜਿਹੜਾ ਆ ਉਹ ਦਿਖਾਇਆ ਜਾਵੇ। ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਵੀ ਇਸ ਮੌਕੇ ਦੇ ਉੱਪਰ ਪਹੁੰਚੇ ਨੇ ਉਹ ਤੁਹਾਨੂੰ ਦਿਖਾਏ ਜਾਣ। ਪੀਂਘਾਂ ਝੂਟ ਰਹੇ ਨੇ ਔਰ Nawanshahr Doaba YouTube channel ਬਾਕੀ ਦੀ ਕਵਰੇਜ ਜਿਹੜੀ ਹੈਗੀ ਆ, ਜੋ ਵੀ ਸਕੂਲ ਦੇ ਵਿੱਚ ਪ੍ਰੋਗਰਾਮ ਹੋਏਗਾ ਉਹ ਤੁਹਾਨੂੰ ਪੂਰੀ ਦੀ ਪੂਰੀ ਦਿਖਾਈ ਜਾਏਗੀ। ਪਿੰਡ ਗਰਚਾ ਦੇ ਵਿੱਚ ਜਿਹੜਾ ਆ ਕਿ ਅੱਜ ਤੀਆਂ ਦਾ ਪ੍ਰੋਗਰਾਮ ਆ, ਜੋ ਸਾਨੂੰ ਕਿਹਾ ਗਿਆ ਆ ਕਿ ਸਾਂਝੇ ਤੌਰ ਤੇ ਮਨਾਇਆ ਜਾ ਰਿਹਾ। ਪੀਂਘਾਂ ਤੁਸੀਂ ਦੇਖ ਪਏ ਹੋ, ਪੀਂਘਾਂ ਝੂਟ ਰਹੇ ਨੇ। ਔਰ ਇਹ ਜਿਹੜੀ ਪਰੰਪਰਾ ਹੈਗੀ ਆ, ਚਲੋ ਸੋਚ ਹਰ ਇੱਕ ਦੀ ਆਪੋ ਆਪਣੀ ਹੁੰਦੀ ਹੈਗੀ ਆ। ਜੋ ਮਤਲਬ ਸਾਨੂੰ ਬਜ਼ੁਰਗ ਦੱਸਦੇ ਸੀਗੇ ਕਿ ਕੁੜੀਆਂ ਜਿਹੜੀਆਂ ਉਹ ਦੂਰ ਦੂਰ ਰਹਿੰਦੀਆਂ ਹੁੰਦੀਆਂ ਸੀਗੀਆਂ ਔਰ ਸਾਉਣ ਦਾ ਜਿਹੜਾ ਇਹ ਮਹੀਨਾ ਹੈਗਾ, ਇਸ ਮਹੀਨੇ ਕੁਛ ਨੂੰਹ ਸੱਸ ਦਾ ਵੀ ਦੱਸਿਆ ਗਿਆ ਸੀਗਾ। ਸਾਉਣ ਦੇ ਮਹੀਨੇ ਕੁੜੀਆਂ ਸਾਰੀਆਂ ਜਿਹੜੀਆਂ ਸੀਗੀਆਂ ਕਿ ਉਹ ਆਪਣੇ ਪਿੰਡਾਂ ਨੂੰ ਆਪਣੇ ਪੇਕੇ ਪਰਿਵਾਰ ਦੇ ਵਿੱਚ ਆਉਂਦੀਆਂ ਸੀ। ਗਰਮੀ ਦਾ ਮੌਸਮ ਹੁੰਦਾ ਹੈਗਾ, ਬਰਸਾਤ ਦਾ ਮੌਸਮ ਹੁੰਦਾ ਹੈਗਾ ਆ। ਇਸ ਕਰਕੇ ਕੁੜੀਆਂ ਜਿਹੜੀਆਂ ਹੈਗੀਆਂ ਉਹ ਇਕੱਠੀਆਂ ਹੋ ਕੇ ਕਿਤੇ ਬਾਹਰ ਚੱਲ ਜਾਣਾ, ਜਿਸ ਤਰ੍ਹਾਂ ਕਿ ਰੱਖ ਲਓ ਕਿਤੇ ਪਿੱਪਲ ਆ, ਕਿਤੇ ਦਰਖਤ ਹੈਗਾ ਆ, ਉੱਥੇ ਜਿਹੜਾ ਆ ਪੀਂਘਾਂ ਪਾ ਲੈਣੀਆਂ, ਉੱਥੇ ਗਿੱਧਾ ਪਾਣਾ, ਬੋਲੀਆਂ ਪਾਣੀਆਂ, ਇਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਹੁੰਦਾ ਸੀਗਾ, ਜੋ ਬਜ਼ੁਰਗਾਂ ਤੋਂ ਅਸੀਂ ਸੁਣਿਆ। ਬਾਕੀ ਸੋਚ ਆਪੋ ਆਪਣੀ ਹੁੰਦੀ ਹੈ, ਇਸ ਨੂੰ ਜਿੱਥੇ ਮਰਜ਼ੀ ਲੈ ਲਓ, ਪਰ ਮਾਡਰਨ ਸਮਾਂ ਆ ਗਿਆ। ਤੁਸੀਂ ਸੋਚੋ ਜਦੋਂ ਕਿਸੇ ਦੇ ਵਿਆਹ ਸ਼ਾਦੀ ਹੁੰਦਾ ਆ, ਪ੍ਰੋਗਰਾਮ ਹੁੰਦਾ ਆ, ਉੱਥੇ ਗਾਣੇ ਚੱਲ ਰਹੇ ਹੁੰਦੇ ਆ, ਉਸ ਵਕਤ ਵੀ ਉਹੀ ਕੁੜੀਆਂ ਹੁੰਦੀਆਂ, ਉਹੀ ਧੀਆਂ ਹੁੰਦੀਆਂ ਆ ਜਿਹੜੀਆਂ ਆਪਣੇ ਮਾਂ-ਬਾਪ ਨਾਲ, ਆਪਣੇ ਭੈਣਾਂ ਭਰਾਵਾਂ ਦੇ ਨਾਲ ਗਿੱਧਾ ਭੰਗੜਾ ਪਾਉਂਦੀਆਂ ਹੁੰਦੀਆਂ। ਤੇ ਤੀਆਂ ਦੇ ਉੱਪਰ ਜਿਹੜੀ ਟਿੱਪਣੀ ਕੀਤੀ ਜਾਂਦੀ ਆ ਉਹ ਇੱਕ ਅਲੱਗ ਮੈਟਰ ਹੈਗਾ ਆ। ਇਸ ਕਰਕੇ ਜਿਹੜਾ ਆ ਕਿ ਜੋ ਸਾਡੇ ਬਜ਼ੁਰਗਾਂ ਨੇ ਦੱਸਿਆ ਸੀ ਕਿ ਕੁੜੀਆਂ ਇਕੱਠੀਆਂ ਹੁੰਦੀਆਂ ਸੀਗੀਆਂ ਤੇ ਉਹ ਇਕੱਠੀਆਂ ਹੋ ਕੇ ਪੀਂਘਾਂ ਝੂਟਦੀਆਂ ਹੁੰਦੀਆਂ ਸੀਗੀਆਂ ਤੇ ਇਹ ਪ੍ਰੋਗਰਾਮ ਤਾਂ ਮਨਾਇਆ ਜਾਂਦਾ ਹੈ। ਪੂਰੀ ਰਿਪੋਰਟ ਤੁਸੀਂ Nawanshahr Doaba YouTube channel ਤੇ ਦੇਖੋਗੇ ਔਰ ਇਸ ਨੂੰ ਚੈਨਲ ਨੂੰ ਕਰੋ ਸਬਸਕ੍ਰਾਈਬ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ। ਇਹਦੇ ਜਿਹੜੇ ਸਰਪੰਚ ਹੈਗੇ ਆ ਇਸ ਵਕਤ, ਉਹ ਵੀ ਪਹੁੰਚ ਚੁੱਕੇ ਹੈਗੇ ਆ। ਵਾਕਿਆ ਹੀ ਮੇਲ ਹੋ ਰਿਹਾ ਆ ਔਰ ਤੁਸੀਂ ਦੇਖ ਪਾ ਰਹੇ ਹੋ ਵਾਕਿਆ ਹੀ ਪੁਰਾਣਾ ਸਮਾਂ ਜਿਹੜਾ ਇਹ ਯਾਦ ਹੈਗਾ ਕਰਵਾ ਰਹੇ ਨੇ। ਸਰਪੰਚ ਖੁਦ ਜਿਹੜੇ ਨੇ ਪੀਂਘ ਝੂਟ ਰਹੇ ਨੇ ਔਰ ਤੁਸੀਂ ਮੌਕੇ ਤੇ ਦੇਖ ਪਾ ਰਹੇ ਹੋ। ਬਾਕੀ ਇਹ ਜਿਹੜੀ ਖੁਸ਼ੀ ਦਾ ਮਾਹੌਲ ਹੈਗਾ, ਖੁਸ਼ੀ ਕਿਸੇ ਵੀ ਤਰੀਕੇ ਨਾਲ ਮਿਲੇ ਤੁਹਾਨੂੰ, ਉਸ ਨੂੰ ਕਿਸੇ ਦੂਸਰਾ ਪਹਿਲੂ ਦੇ ਨਾਲ ਨਹੀਂ ਦੇਖਣਾ ਚਾਹੀਦਾ ਹੈਗਾ। ਖੁਦ ਫੁਲਕਾਰੀ ਵਾਕਿਆ ਹੀ। ਔਰ ਜਦੋਂ ਇੱਥੇ ਹੁਣ ਨਵੀਂ ਪੀੜ੍ਹੀ ਆਉਂਦੀ ਆ, ਉਹਨਾਂ ਨੂੰ ਪਤਾ ਲੱਗਦਾ ਕਿ ਫੁਲਕਾਰੀ ਦੀ ਮਾਨਤਾ ਕੀ ਹੈਗੀ ਆ। ਔਰ ਆਹ ਬੱਚੇ ਤੁਸੀਂ ਦੇਖ ਪਾ ਰਹੇ ਹੋ, ਬੱਚੇ ਵੀ ਜਿਹੜੇ ਆ ਪੀਂਘਾਂ ਝੂਟ ਰਹੇ ਨੇ ਔਰ ਪੀਂਘਾਂ ਝੂਟ ਰਹੇ ਨੇ। ਔਰ ਪਹਿਲਾਂ ਤਾਂ ਪਿੱਪਲਾਂ ਤੇ ਪੀਂਘਾਂ ਵਗੈਰਾ ਪਾਈਆਂ ਜਾਂਦੀਆਂ ਸੀ, ਹੁਣ ਵੀ ਪਾਈਆਂ ਜਾਂਦੀਆਂ, ਲੇਕਿਨ ਹੁਣ ਜਿਹੜਾ ਮਾਡਰਨ ਸਮਾਂ ਆ ਗਿਆ ਹੈਗਾ, ਹੁਣ ਪੀਂਘਾਂ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਪੀਂਘਾਂ ਦੀ ਤਰ੍ਹਾਂ ਹੀ ਇਹ ਬਣਾਇਆ ਹੋਇਆ ਹੈ, ਤੁਸੀਂ ਦੇਖ ਪਾ ਰਹੇ ਹੋ। ਔਰ ਇਹ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ। ਵਾਕਿਆ ਹੀ ਜੀ, ਪੁਰਾਣਾ ਸਮਾਂ ਯਾਦ ਆ ਜਾਂਦਾ ਹੈ ਕਿ ਪੁਰਾਣਾ ਸਮਾਂ ਕਾਫੀ ਵਧੀਆ ਹੁੰਦਾ ਸੀਗਾ। ਹੁਣ ਤੇ ਟਿੱਕਾ ਟਿੱਪਣੀਆਂ, ਵਾਦ ਵਿਵਾਦ, ਪਰ ਜਦੋਂ ਖੁਸ਼ੀ ਮਿਲਦੀ ਆ ਤਾਂ ਇਹ ਬਹੁਤ ਵਧੀਆ ਤੁਸੀਂ ਜਿਹੜਾ ਪ੍ਰੋਗਰਾਮ ਹੋ ਰਿਹਾ ਆ। ਔਰ ਬੱਚੇ ਤੁਸੀਂ ਦੇਖ ਪਾ ਰਹੇ ਹੋ ਪੀਂਘਾਂ ਝੂਟ ਰਹੇ ਨੇ ਔਰ ਸੋਹਣੇ ਸੋਹਣੇ ਕੱਪੜੇ ਪਾ ਕੇ ਤੁਸੀਂ ਦੇਖ ਸਕਦੇ ਹੋ ਪੀਂਘਾਂ ਝੂਟ ਰਹੇ ਨੇ ਬੱਚੇ। ਨੌਜਵਾਨ ਵੀ ਦੇਖੋ, ਨੌਜਵਾਨ ਇਹ ਕਹਿ ਸਕਦੇ ਆ ਬਿਲਕੁਲ ਭਗਤ ਸਿੰਘ ਦੀ ਤਰ੍ਹਾਂ ਜਿਹੜਾ ਹੈ ਇਸ ਵੇਲੇ ਇਹਦੇ ਪੀਂਘ ਦੇ ਉੱਪਰ ਖੜੇ ਹੋਏ ਨੇ। ਔਰ ਵਾਕਿਆ ਹੀ ਜੁੱਤੀ ਖੋਲ ਕੇ ਦੇਖੋ, ਪਤਾ ਨਹੀਂ ਹੁਣ ਇਹਦੀ ਦਿਮਾਗ 'ਚ ਕੀ ਆਇਆ, ਕਿਹੜੀ ਮਰਿਆਦਾ ਵਿੱਚ ਚੱਲਣਾ। ਪੀਂਘਾਂ ਝੂਟਦੇ ਤੁਸੀਂ ਦੇਖ ਰਹੇ ਹੋ। ਸੋ ਜਿਹੜਾ ਆ ਇਹ ਪਹਿਲਾਂ ਜੋ ਵੀ ਕੋਈ ਮਰਿਆਦਾ ਹੋਏਗੀ ਉਸ ਦੇ ਮੁਤਾਬਕ ਸ਼ਾਇਦ ਧੂਫ ਜਾਂ ਕੋਈ ਕੀਤਾ ਜਾਏਗਾ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਇੱਥੋਂ ਚੱਲ ਕੇ ਸਰਕਾਰੀ ਸਕੂਲ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਹੈ ਤੀਆਂ ਦਾ ਜਿਹੜਾ ਆ ਇਹ ਮਨਾਇਆ ਜਾਏਗਾ। ਉਹ Nawanshahr Doaba YouTube channel ਤੇ ਤੁਹਾਨੂੰ ਪਲ ਪਲ ਦੀ ਰਿਪੋਰਟ ਜਿਹੜੀ ਆ ਉਹ ਦਿਖਾਈ ਜਾਏਗੀ। ਔਰ ਤੁਸੀਂ ਇੱਧਰ ਦੇਖ ਪਾ ਰਹੇ ਹੋ ਗਰਮੀ ਦਾ ਮੌਸਮ ਹੈਗਾ ਆ ਔਰ ਇੱਧਰ ਜਲ ਪਾਣੀ ਦਾ ਵੀ ਪ੍ਰਬੰਧ ਕੀਤਾ ਆ ਸਕੂਲ ਦੇ ਵਿੱਚ, ਤਾਂ ਫਿਰ ਤੋਂ ਚਾਹ ਪਕੌੜਿਆਂ ਦਾ ਵੀ ਆ ਔਰ ਲੰਗਰ ਦਾ ਵੀ ਪ੍ਰਬੰਧ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੈਗੇ ਆ ਕਿ ਤੀਆਂ ਦੇ ਪ੍ਰੋਗਰਾਮ ਦੇ ਲਈ ਕਾਫੀ ਜਿਹੜਾ ਰਸ਼ ਹੈਗਾ, ਇੱਕ ਦੂਜੇ ਨੂੰ ਤੀਆਂ ਦੀਆਂ ਵਧਾਈਆਂ ਵੀ ਦੇ ਰਹੇ ਨੇ। ਔਰ ਸਾਂਝੇ ਤੌਰ ਤੇ ਇਹ ਪ੍ਰੋਗਰਾਮ ਜੋ ਹੈ ਇਸ ਵਾਰ ਜਿਹੜਾ ਮਨਾਇਆ ਜਾ ਰਿਹਾ, ਜਾਗੋ ਕੱਢੀ ਜਾਵੇਗੀ ਜੋ ਸਾਨੂੰ ਖਬਰ ਮਿਲੀ ਹੈਗੀ ਆ। ਅਸੀਂ ਇਹ ਤੁਹਾਨੂੰ ਜਿਹੜੀਆਂ ਤਿੰਨ ਚਾਰ ਕਿਸ਼ਤਾਂ ਦੇ ਵਿੱਚ ਪ੍ਰੋਗਰਾਮ ਜਿਹੜਾ ਦਿਖਾਵਾਂਗੇ, ਕਿਸੇ ਦਾ ਅਸੀਂ ਟਾਈਮ ਵੀ ਖਰਾਬ ਨਹੀਂ ਕਰਾਂਗੇ। 22-22 ਮਿੰਟ 'ਚ ਜਾਂ ਅੱਧੇ ਅੱਧੇ ਘੰਟੇ ਦੀ ਰਿਪੋਰਟ ਦੇ ਵਿੱਚ ਤੁਸੀਂ ਸਾਰਾ ਦਿਖਾਏਗਾ। ਔਰ ਦੇਖੋ ਵਾਕਿਆ ਹੀ ਇੱਕ ਦੂਜੇ ਨੂੰ ਮਿਲਿਆ ਜਾ ਰਿਹਾ ਹੈਗਾ ਆ। ਬੇਸ਼ੱਕ ਰੋਜ਼ ਮਿਲਦੇ ਹੋ, ਪਰ ਇਸ ਮੌਕੇ ਤੇ ਜੋ ਖੁਸ਼ੀ ਹੈਗੀ ਆ ਇੱਕ ਦੂਜੇ ਨਾਲ ਜ਼ਾਹਰ ਕਰ ਰਹੇ ਨੇ। ਪਿੰਡ ਗਰਚਾ ਦੇ ਵਿੱਚ ਜਿਹੜਾ ਆ ਕਿ ਅੱਜ ਤੀਆਂ ਦਾ ਪ੍ਰੋਗਰਾਮ ਆ, ਜੋ ਸਾਨੂੰ ਕਿਹਾ ਗਿਆ ਆ ਕਿ ਸਾਂਝੇ ਤੌਰ ਤੇ ਮਨਾਇਆ ਜਾ ਰਿਹਾ। ਪੀਂਘਾਂ ਤੁਸੀਂ ਦੇਖ ਪਏ ਹੋ।
ਪੀਂਘਾਂ ਝੂਟ ਰਹੇ ਨੇ। ਔਰ ਇਹ ਜਿਹੜੀ ਪਰੰਪਰਾ ਹੈਗੀ ਆ, ਚਲੋ ਸੋਚ ਹਰ ਇੱਕ ਦੀ ਆਪੋ ਆਪਣੀ ਹੁੰਦੀ ਹੈਗੀ ਆ। ਜੋ ਮਤਲਬ ਸਾਨੂੰ ਬਜ਼ੁਰਗ ਦੱਸਦੇ ਸੀਗੇ ਕਿ ਕੁੜੀਆਂ ਜਿਹੜੀਆਂ ਉਹ ਦੂਰ ਦੂਰ ਰਹਿੰਦੀਆਂ ਹੁੰਦੀਆਂ ਸੀਗੀਆਂ ਔਰ ਸੌਣ ਦਾ ਜਿਹੜਾ ਇਹ ਮਹੀਨਾ ਹੈਗਾ, ਇਸ ਮਹੀਨੇ ਕੁਛ ਨੂੰਹ ਸੱਸ ਦਾ ਵੀ ਦੱਸਿਆ ਗਿਆ ਸੀਗਾ। ਸੌਣ ਦੇ ਮਹੀਨੇ ਕੁੜੀਆਂ ਸਾਰੀਆਂ ਜਿਹੜੀਆਂ ਸੀਗੀਆਂ ਕਿ ਉਹ ਆਪਣੇ ਪਿੰਡਾਂ ਨੂੰ, ਆਪਣੇ ਪੇਕੇ ਪਰਿਵਾਰ ਦੇ ਵਿੱਚ ਆਉਂਦੀਆਂ ਸੀ। ਗਰਮੀ ਦਾ ਮੌਸਮ ਹੁੰਦਾ ਹੈਗਾ, ਬਰਸਾਤ ਦਾ ਮੌਸਮ ਹੁੰਦਾ ਹੈਗਾ ਆ। ਇਸ ਕਰਕੇ ਕੁੜੀਆਂ ਜਿਹੜੀਆਂ ਹੈਗੀਆਂ ਉਹ ਇਕੱਠੀਆਂ ਹੋ ਕੇ ਕਿਤੇ ਬਾਹਰ ਚੱਲ ਜਾਣਾ, ਜਿਸ ਤਰ੍ਹਾਂ ਕਿ ਰੱਖ ਲਓ ਕਿਤੇ ਪਿੱਪਲ ਆ, ਕਿਤੇ ਦਰਖਤ ਹੈਗਾ ਆ, ਉੱਥੇ ਜਿਹੜਾ ਆ ਪੀਂਘਾਂ ਪਾ ਲੈਣੀਆਂ, ਉੱਥੇ ਗਿੱਧਾ ਪਾਣਾ, ਬੋਲੀਆਂ ਪਾਣੀਆਂ, ਇਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਹੁੰਦਾ ਸੀਗਾ, ਜੋ ਬਜ਼ੁਰਗਾਂ ਤੋਂ ਅਸੀਂ ਸੁਣਿਆ। ਬਾਕੀ ਸੋਚ ਆਪੋ ਆਪਣੀ ਹੁੰਦੀ ਆ, ਇਸ ਨੂੰ ਜਿੱਥੇ ਮਰਜ਼ੀ ਲੈ ਲਓ, ਪਰ ਮਾਡਰਨ ਸਮਾਂ ਆ ਗਿਆ। ਤੁਸੀਂ ਸੋਚੋ, ਜਦੋਂ ਕਿਸੇ ਦੇ ਵਿਆਹ ਸ਼ਾਦੀ ਹੁੰਦਾ ਆ, ਪ੍ਰੋਗਰਾਮ ਹੁੰਦਾ ਆ, ਉੱਥੇ ਗਾਣੇ ਚੱਲ ਰਹੇ ਹੁੰਦੇ ਆ, ਉਸ ਵਕਤ ਵੀ ਉਹੀ ਕੁੜੀਆਂ ਹੁੰਦੀਆਂ, ਉਹੀ ਧੀਆਂ ਹੁੰਦੀਆਂ ਆ, ਜਿਹੜੀਆਂ ਆਪਣੇ ਮਾਂ-ਬਾਪ ਨਾਲ, ਆਪਣੇ ਭੈਣਾਂ ਭਰਾਵਾਂ ਦੇ ਨਾਲ ਗਿੱਧਾ ਭੰਗੜਾ ਪਾਉਂਦੀਆਂ ਹੁੰਦੀਆਂ। ਤੇ ਤੀਆਂ ਦੇ ਉੱਪਰ ਜਿਹੜੀ ਟਿੱਪਣੀ ਕੀਤੀ ਜਾਂਦੀ ਆ, ਉਹ ਇੱਕ ਅਲੱਗ ਮੈਟਰ ਹੈਗਾ ਆ। ਇਸ ਕਰਕੇ ਜਿਹੜਾ ਆ ਕਿ ਜੋ ਸਾਡੇ ਬਜ਼ੁਰਗਾਂ ਨੇ ਦੱਸਿਆ ਸੀ ਕਿ ਕੁੜੀਆਂ ਇਕੱਠੀਆਂ ਹੁੰਦੀਆਂ ਸੀਗੀਆਂ ਤੇ ਉਹ ਇਕੱਠੀਆਂ ਹੋ ਕੇ ਪੀਂਘਾਂ ਝੂਟਦੀਆਂ ਹੁੰਦੀਆਂ ਸੀਗੀਆਂ ਤੇ ਇਹ ਪ੍ਰੋਗਰਾਮ ਤਾਂ ਮਨਾਇਆ ਜਾਂਦਾ ਹੈ। ਪੂਰੀ ਰਿਪੋਰਟ ਤੁਸੀਂ Nawanshahr Doaba YouTube channel ਤੇ ਦੇਖੋਗੇ ਔਰ ਇਸ ਨੂੰ ਚੈਨਲ ਨੂੰ ਕਰੋ ਸਬਸਕ੍ਰਾਈਬ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ। ਇਹਦੇ ਜਿਹੜੇ ਸਰਪੰਚ ਹੈਗੇ ਆ ਇਸ ਵਕਤ, ਉਹ ਵੀ ਪਹੁੰਚ ਚੁੱਕੇ ਹੈਗੇ ਆ। ਵਾਕਿਆ ਹੀ ਮੇਲ ਹੋ ਰਿਹਾ ਆ ਔਰ ਤੁਸੀਂ ਦੇਖ ਪਾ ਰਹੇ ਹੋ, ਵਾਕਿਆ ਹੀ ਪੁਰਾਣਾ ਸਮਾਂ ਜਿਹੜਾ ਇਹ ਯਾਦ ਹੈਗਾ ਕਰਵਾ ਰਹੇ ਨੇ। ਸਰਪੰਚ ਖੁਦ ਜਿਹੜੇ ਨੇ ਪੀਂਘ ਝੂਟ ਰਹੇ ਨੇ ਔਰ ਤੁਸੀਂ ਮੌਕੇ ਤੇ ਦੇਖ ਪਾ ਰਹੇ ਹੋ। ਬਾਕੀ ਇਹ ਜਿਹੜੀ ਖੁਸ਼ੀ ਦਾ ਮਾਹੌਲ ਹੈਗਾ, ਖੁਸ਼ੀ ਕਿਸੇ ਵੀ ਤਰੀਕੇ ਨਾਲ ਮਿਲੇ ਤੁਹਾਨੂੰ, ਉਸ ਨੂੰ ਕਿਸੇ ਦੂਸਰਾ ਪਹਿਲੂ ਦੇ ਨਾਲ ਨਹੀਂ ਦੇਖਣਾ ਚਾਹੀਦਾ ਹੈਗਾ। ਖੁਦ ਫੁਲਕਾਰੀ ਵਾਕਿਆ ਹੀ, ਔਰ ਜਦੋਂ ਇੱਥੇ ਹੁਣ ਨਵੀਂ ਪੀੜ੍ਹੀ ਆਉਂਦੀ ਆ, ਉਹਨਾਂ ਨੂੰ ਪਤਾ ਲੱਗਦਾ ਕਿ ਫੁਲਕਾਰੀ ਦੀ ਮਾਨਤਾ ਕੀ ਹੈਗੀ ਆ। ਔਰ ਆ ਬੱਚੇ ਤੁਸੀਂ ਦੇਖ ਪਾ ਰਹੇ ਹੋ, ਬੱਚੇ ਵੀ ਜਿਹੜੇ ਆ ਪੀਂਘਾਂ ਝੂਟ ਰਹੇ ਨੇ ਔਰ ਪੀਂਘਾਂ ਝੂਟ ਰਹੇ ਨੇ। ਔਰ ਪਹਿਲਾਂ ਤਾਂ ਪਿੱਪਲਾਂ ਤੇ ਪੀਂਘਾਂ ਵਗੈਰਾ ਪਾਈਆਂ ਜਾਂਦੀਆਂ ਸੀ, ਹੁਣ ਵੀ ਪਾਈਆਂ ਜਾਂਦੀਆਂ, ਲੇਕਿਨ ਹੁਣ ਜਿਹੜਾ ਮਾਡਰਨ ਸਮਾਂ ਆ ਗਿਆ ਹੈਗਾ, ਹੁਣ ਪੀਂਘਾਂ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਪੀਂਘਾਂ ਦੀ ਤਰ੍ਹਾਂ ਹੀ ਇਹ ਬਣਾਇਆ ਹੋਇਆ ਹੈ, ਤੁਸੀਂ ਦੇਖ ਪਾ ਰਹੇ ਹੋ। ਔਰ ਇਹ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ। ਵਾਕਈ ਜੀ ਪੁਰਾਣਾ ਸਮਾਂ ਯਾਦ ਆ ਜਾਂਦਾ ਹੈ ਕਿ ਪੁਰਾਣਾ ਸਮਾਂ ਕਾਫੀ ਵਧੀਆ ਹੁੰਦਾ ਸੀਗਾ। ਹੁਣ ਤੇ ਟਿੱਕਾ ਟਿੱਪਣੀਆਂ, ਵਾਦ ਵਿਵਾਦ, ਪਰ ਜਦੋਂ ਖੁਸ਼ੀ ਮਿਲਦੀ ਆ ਤਾਂ ਇਹ ਬਹੁਤ ਵਧੀਆ ਤੁਸੀਂ ਜਿਹੜਾ ਪ੍ਰੋਗਰਾਮ ਹੋ ਰਿਹਾ ਆ। ਔਰ ਬੱਚੇ ਤੁਸੀਂ ਦੇਖ ਪਾ ਰਹੇ ਹੋ ਪੀਂਘਾਂ ਝੂਟ ਰਹੇ ਨੇ ਔਰ ਸੋਹਣੇ ਸੋਹਣੇ ਕੱਪੜੇ ਪਾ ਕੇ ਤੁਸੀਂ ਦੇਖ ਸਕਦੇ ਹੋ ਪੀਂਘਾਂ ਝੂਟ ਰਹੇ ਨੇ ਬੱਚੇ।
ਨੌਜਵਾਨ ਵੀ ਦੇਖੋ, ਨੌਜਵਾਨ ਇਹ ਕਹਿ ਸਕਦੇ ਆ ਬਿਲਕੁਲ ਭਗਤ ਸਿੰਘ ਦੀ ਤਰ੍ਹਾਂ ਜਿਹੜਾ ਹੈ ਇਸ ਵੇਲੇ ਇਹਦੇ ਪੀਂਘ ਦੇ ਉੱਪਰ ਖੜੇ ਹੋਏ ਨੇ। ਔਰ ਵਾਕਿਆ ਹੀ ਜੁੱਤੀ ਖੋਲ ਕੇ ਦੇਖੋ, ਪਤਾ ਨਹੀਂ ਹੁਣ ਇਹਦੀ ਦਿਮਾਗ 'ਚ ਕੀ ਆਇਆ, ਕਿਹੜੀ ਮਰਿਆਦਾ ਵਿੱਚ ਚੱਲਣਾ। ਪੀਂਘਾਂ ਝੂਟਦੇ ਤੁਸੀਂ ਦੇਖ ਰਹੇ ਹੋ। ਸੋ ਜਿਹੜਾ ਆ ਇਹ ਪਹਿਲਾਂ ਜੋ ਵੀ ਕੋਈ ਮਰਿਆਦਾ ਹੋਏਗੀ, ਉਸ ਦੇ ਮੁਤਾਬਕ ਸ਼ਾਇਦ ਧੂਫ ਜਾਂ ਕੋਈ ਕੀਤਾ ਜਾਏਗਾ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਇੱਥੋਂ ਚੱਲ ਕੇ ਸਰਕਾਰੀ ਸਕੂਲ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਹੈ ਤੀਆਂ ਦਾ ਜਿਹੜਾ ਆ ਇਹ ਮਨਾਇਆ ਜਾਏਗਾ। ਔਰ Nawanshahr Doaba YouTube channel ਤੇ ਤੁਹਾਨੂੰ ਪਲ ਪਲ ਦੀ ਰਿਪੋਰਟ ਜਿਹੜੀ ਆ ਉਹ ਦਿਖਾਈ ਜਾਏਗੀ। ਔਰ ਤੁਸੀਂ ਇੱਧਰ ਦੇਖ ਪਾ ਰਹੇ ਹੋ, ਗਰਮੀ ਦਾ ਮੌਸਮ ਹੈਗਾ ਆ ਔਰ ਇੱਧਰ ਜਲ ਪਾਣੀ ਦਾ ਵੀ ਪ੍ਰਬੰਧ ਕੀਤਾ ਆ ਸਕੂਲ ਦੇ ਵਿੱਚ, ਤਾਂ ਫਿਰ ਤੋਂ ਚਾਹ ਪਕੌੜਿਆਂ ਦਾ ਵੀ ਆ ਔਰ ਲੰਗਰ ਦਾ ਵੀ ਪ੍ਰਬੰਧ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੈਗੇ ਆ ਕਿ ਤੀਆਂ ਦੇ ਪ੍ਰੋਗਰਾਮ ਦੇ ਲਈ ਕਾਫੀ ਜਿਹੜਾ ਰਸ਼ ਹੈਗਾ, ਇੱਕ ਦੂਜੇ ਨੂੰ ਤੀਆਂ ਦੀਆਂ ਵਧਾਈਆਂ ਵੀ ਦੇ ਰਹੇ ਨੇ। ਔਰ ਸਾਂਝੇ ਤੌਰ ਤੇ ਇਹ ਪ੍ਰੋਗਰਾਮ ਜੋ ਹੈ ਇਸ ਵਾਰ ਜਿਹੜਾ ਮਨਾਇਆ ਜਾ ਰਿਹਾ, ਜਾਗੋ ਕੱਢੀ ਜਾਵੇਗੀ ਜੋ ਸਾਨੂੰ ਖਬਰ ਮਿਲੀ ਹੈਗੀ ਆ। ਅਸੀਂ ਇਹ ਤੁਹਾਨੂੰ ਜਿਹੜੀਆਂ ਤਿੰਨ ਚਾਰ ਕਿਸ਼ਤਾਂ ਦੇ ਵਿੱਚ ਪ੍ਰੋਗਰਾਮ ਜਿਹੜਾ ਦਿਖਾਵਾਂਗੇ, ਕਿਸੇ ਦਾ ਅਸੀਂ ਟਾਈਮ ਵੀ ਖਰਾਬ ਨਹੀਂ ਕਰਾਂਗੇ। 22-22 ਮਿੰਟ 'ਚ ਜਾਂ ਅੱਧੇ ਅੱਧੇ ਘੰਟੇ ਦੀ ਰਿਪੋਰਟ ਦੇ ਵਿੱਚ ਤੁਸੀਂ ਸਾਰਾ ਦਿਖਾਏਗਾ। ਔਰ ਦੇਖੋ, ਵਾਕਿਆ ਹੀ ਇੱਕ ਦੂਜੇ ਨੂੰ ਮਿਲਿਆ ਜਾ ਰਿਹਾ ਹੈਗਾ ਆ। ਬੇਸ਼ੱਕ ਰੋਜ਼ ਮਿਲਦੇ ਹੋ, ਪਰ ਇਸ ਮੌਕੇ ਤੇ ਜੋ ਖੁਸ਼ੀ ਹੈਗੀ ਆ ਇੱਕ ਦੂਜੇ ਨਾਲ ਜ਼ਾਹਰ ਕਰ ਰਹੇ ਨੇ। ਦੇਸ਼ ਵਿਦੇਸ਼ ਵਿੱਚ ਮਸ਼ਹੂਰ 100 ਸਾਲ ਤੋਂ ਵੀ ਪੁਰਾਣਾ ਕੈਂਤ ਆਯੁਰਵੈਦਿਕ ਦਵਾਖਾਨਾ, ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ।